ਭਾਰਤ ਨੇ ਰਚਿਆ ਇਤਿਹਾਸ। ਅਸੀਂ ਗੱਲ ਕਰ ਰਹੇ ਹਾਂ ਇੰਡੀਅਨ ਵੂਮੈਨਸ ਕ੍ਰਿਕਟ ਟੀਮ ਦੀ, ਜਿਨ੍ਹਾਂ ਨੇ ਕਰ ਦਿੱਤਾ ਉਹ ਕੰਮ ਜੋ ਕੋਈ ਸੋਚ ਵੀ ਨਹੀਂ ਸਕਦਾ ਸੀ। ਸੱਤ ਵਾਰ ਦੀ ਡਿਫੈਂਡਿੰਗ ਚੈਂਪੀਅਨ ਆਸਟ੍ਰੇਲੀਆ ਨੂੰ ਪੰਜ ਵਿਕਟਾਂ ਨਾਲ ਹਰਾ ਕੇ ਭਾਰਤ ਨੇ ਲਿਖ ਦਿੱਤਾ ਨਵਾਂ ਇਤਿਹਾਸ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube channel Crick zone verse ਦੇ ਵਿੱਚ। ਵੀਡੀਓ ਪੂਰੀ ਦੇਖਣ ਤੋਂ ਪਹਿਲਾਂ ਕਮੈਂਟਾਂ ਵਿੱਚ ਟੀਮ ਇੰਡੀਆ ਜ਼ਰੂਰ ਲਿਖੋ। ਹਾਂਜੀ, ਆਪਾਂ ਗੱਲ ਕਰਦੇ ਹਾਂ ਭਾਰਤ ਅਤੇ ਆਸਟ੍ਰੇਲੀਆ ਵਿਚਕਾਰ ਹੋਏ ਸੈਮੀਫਾਈਨਲ ਮੁਕਾਬਲੇ ਦੀ। ਇਸ ਟੂਰਨਾਮੈਂਟ 'ਚ ਆਸਟ੍ਰੇਲੀਆ ਅਜੇ ਤੱਕ ਅਨਬੀਟੇਬਲ ਰਹੀ ਸੀ, ਪਰ ਭਾਰਤੀ ਸ਼ੇਰਨੀਆਂ ਨੇ ਉਹਨਾਂ ਦੀ ਦੋ ਹਜ਼ਾਰ ਸਤਾਰਾਂ ਤੋਂ ਚੱਲ ਰਹੀ ਪੰਦਰਾਂ ਮੈਚਾਂ ਦੀ ਜਿੱਤ ਦੀ ਸਟ੍ਰਾਈਕ ਨੂੰ ਤੋੜ ਦਿੱਤਾ ਹੈ, ਉਹ ਵੀ ਸੈਮੀਫਾਈਨਲ ਵਿੱਚ। ਇਸ ਜਿੱਤ ਨਾਲ ਭਾਰਤ ਨੇ ਫਾਈਨਲ ਵਿੱਚ ਆਪਣੀ ਜਗ੍ਹਾ ਪੱਕੀ ਕਰ ਲਈ ਹੈ। ਜੇਮੀਮਾ ਰੋਡਰਿਗਸ, ਜਿਨ੍ਹਾਂ ਨੇ ਆਪਣੀ ਕਲਾਸੀ ਸ਼ਾਟਾਂ ਨਾਲ ਭਾਰਤ ਨੂੰ ਜਿੱਤ ਦੀ ਰਾਹ ਤੇ ਲਾ ਦਿੱਤਾ। ਹਰਮਨਪ੍ਰੀਤ ਕੌਰ ਕੈਪਟਨ ਵਾਂਗ ਲੀਡ ਕਰਦੇ ਹੋਏ ਪੂਰੀ ਟੀਮ ਦਾ ਮਨੋਬਲ ਉੱਚਾ ਰੱਖਿਆ। ਜੇਮੀਮਾ ਰੋਡਰਿਗਸ ਦੀ ਇੱਕ ਸੌ ਸਤਾਈ ਰਨਾਂ ਦੀ ਪਾਰੀ ਅਤੇ ਹਰਮਨਪ੍ਰੀਤ ਕੌਰ ਦੀ ਉਨਾਸੀ ਰਨਾਂ ਦੀ ਪਾਰੀ ਨੇ ਭਾਰਤ ਨੂੰ ਜਿੱਤ ਦੀ ਦਹਿਲੀਜ਼ ਤੇ ਲਿਆ ਕੇ ਖੜ੍ਹਾ ਕਰ ਦਿੱਤਾ। ਅਮਨਪ੍ਰੀਤ ਕੌਰ ਨੇ ਫਾਈਨਲ ਰਨ ਜੋੜ ਕੇ ਭਾਰਤ ਨੂੰ ਜਿੱਤ ਦੀ ਮੋਹਰ ਲਾ ਦਿੱਤੀ। ਮੈਚ ਦੀ ਸਭ ਤੋਂ ਵਧੀਆ ਖਿਡਾਰਨ Jemimah Rodrigues player of the match ਰਹੀ। ਇਹ ਜਿੱਤ ਸਿਰਫ ਇੱਕ ਮੈਚ ਦੀ ਜਿੱਤ ਨਹੀਂ, ਇੱਕ ਜਜ਼ਬੇ ਦੀ ਜਿੱਤ ਹੈ, ਇੱਕ ਯਕੀਨ ਦੀ ਜਿੱਤ ਹੈ ਅਤੇ ਭਾਰਤ ਫਾਈਨਲ ਵਿੱਚ। ਭਾਰਤ ਵੂਮੈਨਸ ਵਰਲਡ ਕੱਪ ਤੋਂ ਸਿਰਫ ਇੱਕ ਕਦਮ ਦੂਰ ਹੈ। ਅਗਲਾ ਮੁਕਾਬਲਾ ਭਾਰਤ ਅਤੇ ਦਕਸ਼ਣ ਅਫਰੀਕਾ ਵਿਚਕਾਰ ਹੋਣਾ ਹੈ, ਜੋ ਕਿ ਫਾਈਨਲ ਮੁਕਾਬਲਾ ਹੋਵੇਗਾ।